ਸਿਮੂ ਹਲੇ ਵਾਲਾ ਨਾਲ ਲੈ ਕੇ ਅੰਦਰ ਗਏ ਤਾਂ ਸਬਾਨ ਖਿਲਿਆ ਹੋਇਆ ਸੀ ﺍﻟमारीयां ਜਿਹੜੀਆਂ ਉਹ ਵੀ ਟੁੱਟੀਆਂ ਹੋਈਆਂ ਸਨ ਜਦੋਂ ਸਬਾਨ ਚੈੱਕ ਕਰਨ ਦੇ ਨਾਲ ਸਾਨੂੰ ਪਤਾ ਲੱਗਾ ਕਿ ਸਾਡਾ 30 ਤੋਲੇ ਸੋਨਾ ਤੇ 25000 ਨਗਦ ਉਹ ਗਾਇਬ ਹਨ ਜਿਸ ਤੇ ਸਾਨੂੰ ਪਤਾ ਲੱਗਾ ਕਿ ਚੋਰ ਘਰ ਵਿੱਚ ਚੋਰੀ ਕਰਕੇ ਫਰਾਰ ਹੋ ਗਏ ਹਨ ਅਸੀਂ ਇਸ ਦੀ ਸੂਚਨਾ ਧਾਲੀਵਾਲ ਪੁਲਿਸ ਨੂੰ ਦੇ ਦਿੱਤੀ ਹੈ ਅਤੇ ਮੰਗ ਕਰਦੇ ਹਾਂ ਕਿ ਚੋਰਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਅਤੇ ਸਾਡਾ ਸਬਾਨ ਵਾਪਸ ਦਿਵਾਇਆ ਜਾਵੇ ਉਹਨਾਂ ਦੇ ਫਾਈਲ ਆਗਿਆ ਦਾ ਸਾਲ ਜੀ ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਅਸ਼ਨੀ ਕੁਮਾਰ ਪੁੱਤਰ ਸੰਸਾਰੀ لال ਧਾਰੀਵਾਲ ਦਾ ਤੇ ਕੀ ਗੱਲ ਹੋਈ ਅੱਜ ਮੈਂ ਰੋਜ਼ਾਨਾ ਦੀ ਰੁਟੀਨ ਚ ਜਿੱਦਾਂ ਅਸੀਂ ਮੇਰੀ ਵਾਈਫ ਸਵੇਰੇ ਸਕੂਲ ਜਾਂਦੀ ਹੈ ਦੁਆਬਾ ਟੀਚਰ ਲੱਗਦੀ ਆ ਉਸ ਸਾਢੇ 7 ਵਜੇ ਘਰੋਂ ਚਲ ਗਈ ਆ ਮੈਂ ਦੇਲੀ ਰੂਟਿੰਗ ਜਿੰਦਾਂ ਦੁਕਾਨ ਤੇ ਜਾਣਾ ਵਾ ਮੈਂ ਕੋਈ ਅੱਜ 9:45-50 ਮਿੰਟ ਤੇ ਘਰੋਂ ਨਿਕਲਿਆ ਵਾ ਤੇ ਮੈਂ ਦੁਕਾਨ ਤੇ ਜੰਦਰਾ ਮਾਰ ਕੇ ਘਰ ਚੱਲ ਗਿਆ ਵਾ ਤੇ ਜਦੋਂ ਮੇਰੀ ਘਰ ਦੀ ਸਕੂਲੋਂ ਆਈ ਐ ਤੇ ਉਹਨੇ ਮੈਨੂੰ ਟੈਲੀਫੋਨ ਕੀਤਾ ਕੀ ਗੱਲ ਤੂੰ ਅੱਜ ਜੰਦਰਾ ਨਹੀਂ ਮਾਰਿਆ ਮੈਂ ਨਹੀਂ ਮੈਂ ਜੰਦਰਾ ਮਾਰਿਆ ਦਾ ਕੰਦੀ ਦਰਵਾਜ਼ੇ ਨੂੰ ਜੰਗਰਾ ਨਹੀਂ ਆ ਉਹ ਡਰ ਗਈ ਉਹਨੇ ਬਾਹਰੋਂ ਕਿਸੇ ਬੰਦੇ ਨੂੰ ਲੜਕੋ ਮੈਂ ਮਲੇ ਜੋ ਕਿ ਬੰਦੇ ਨੂੰ ਆਵਾਜ਼ ਮਾਰੀ ਘਰ ਆਏ ਤੇ ਸਾਰੇ ਘਰ ਦੇ ਦਰਵਾਜ਼ੇ ਟੁੱਟੇ ਦੇ ਸਾਰਾ ਸਮਾਨ ਚ ਲਗਾ ਹੋਇਆ ਤੇ ਚੋਰ ਆਪਣਾ ਕੰਮ ਹਰ ਕਰ ਗਏ ਤੇ ਕਿ ਹੁਣ ਤੱਕ ਜਿਹੜੀ ਤੁਸੀਂ ਦੇਖਿਆ ਵਾ ਕੀ ਕੀ ਲਾਕੇ ਗਏ ਅਪਰੋਕਸੀਮੇਟਰੀ ਜਿਹੜਾ ਵਾ 30 30 ਦੇ ਤੋਂ ਟੋਲੇ ਦੇ ਲਗਭਗ ਸੋਨਾ ਜਿਹੜਾ ਵਾ ਉਹ ਚੋਰੀ ਹੋਇਆ ਭਾਈ ਤੇ ਮੇਰੀ ਦੁਕਾਨ ਦਾ ਕੈਸ ਵੀ ਕੋ 25000 ਰੁਪਏ ਜਿਹੜਾ ਉਹ ਨਾਲ ਲੱਗੇ ਕਿ ਕਿੰਨੇ ਸਾਰੇ ਘਰ ਮਤਲਬ ਚੰਗੀ ਤਰ੍ਹਾਂ ਬੋਲ ਕੇ ਗਏ ਆ ਸਾਰੇ ਸਾਰੇ ਸਾੜੀਆਂ ਗਾੜੀਆਂ ਦੀਆਂ ਅਲਮਾਰੀਆਂ ਪੰਨੀ ਦੀਆਂ ਟੋਟਲੀਆਂ ਸਾਰੀਆਂ ਲੱਕੜ ਦੀਆਂ ਅਲਮਾਰੀਆਂ ਪੰਨੀ ਦੀਆਂ ਦਰਵਾਜੇ ਦੀਆਂ ਚਕਾਟਾਂ ਪੁੱਟਦੀਆਂ ਦਰਵਾਜੇ ਤੋੜਦੇ ਆ ਕਰਦੇ ਇਹਦੇ ਤੋਂ ਇਲਾਵਾ ਹੋਰ ਕੋਈ ਨੁਕਸਾਨ ਨਹੀਂ ਬਾਕੀ ਹੱਲੀ ਅਸੀਂ ਚੰਗੀ ਤਰ੍ਹਾਂ ਦੇਖਿਆ ਬਾਕੀ ਸਾਡੀ ਦੇਖਾਂ ਕੋਲੀ ਨਹੀਂ ਲਿਆ ਫਿਰ ਪਤਾ ਲੱਗਿਆ ਕੋਈ ਕੈਮਰਾ ਨਹੀਂ ਲੱਗਾ ਸੀ ਲੱਗੇ ਦਾ ਕਰ ਦੋ ਉਹ ਚੱਕ ਕੀਤੇ ਜਾ ਰਹੇ ਕਿ ਆ ਰਹੇ ਚੱਕ ਕੈਮਰੇ ਚੈੱਕ ਕਰਦੇ ਉਹ ਚ ਕੋਈ ਸਖਸ ਆ ਰਹੇ ਕਿ ਟੋਪੀ ਪਾਈ ਦੀ ਹੈ ਕਿ ਸਖਸ ਨੇ ਉਹ ਲੱਭੇ ਕਰ ਦੋ ਪੁਲਿਸ ਨੂੰ ਕੀਤਾ ਅਨਫਾਰਮ ਪੁਲਿਸ ਨੂੰ ਵਾਲੀ ਟੈਲੀਫੋਨ ਕੀਤਾ ਉਹ ਕਹਿੰਦੇ ਕੋਈ ਮੀਟਿੰਗ ਸੀ ਗਈ ਤੇ ਡੀਐਸ ਐਸਐਸਓ ਸਾਹਿਬ ਤੋਂ ਆਂਦੇ ਆ ਬਹੁਤ ਯਾਰ ਤੇ ਦਿਨ ਪਹਿਰੇ ਹੀ ਚੋਰੀ ਹੋਈ ਆ ਕਾਫੀ ਨੁਕਸਾਨ ਹੋ ਗਿਆ ਵਾ ਪਹੁੰਚੇ ਵੀ ਹਾਂਜੀ ਇਹ ਮੌਕੇ ਤੇ ਆਏ ਜੀ ਰੂਪੋਰਟ ਆ ਰਹਾ ਰੋਰੋਂ ਤੋਂ ਤੇ ਅਸ਼ਮੀ ਕੁਮਾਰ ਦੇ ਘਰ ਆਏ ਤੇ ਘਰੇ ਕੋਈ ਵੀ ਦੁਕਾਨ ਤੇ ਕੰਮ ਕਰਦੇ ਆ ਇਹਦੀ ਮੈਸੇਜ ਜਿਹੜੀ ਆ ਸਕੂਲ ਦੇ ਟੀਚਰ ਦੇ ਉਹ ਜੋ ਸਕੂਲ ਤੋਂ ਵਾਪਸ ਆਏ ਨੇ ਤਾਂ ਇੱਕ ਵੇਲੇ ਕਰੀਏ ਮੈਂ ਘਰਾਂ ਵਿੱਚ ਦੇਖਿਆ ਤਾਲੇ ਟੁੱਟੇ ਆ ਤੇ ਮੌਕੇ ਤੇ ਹੀ ਆਏ ਆ ਆ ਦੇ ਚੈੱਕ ਕੀਤਾ ਇਹਨਾਂ ਕੋਸ਼ਿਸ਼ ਕਰ ਰਹੇ ਆ ਕਿ ਜੋ ਵੀ ਇਹ ਸਮਾਨ ਚੋਰੀ ਹੋਇਆ ਹੈ ਉਹਦੇ ਮੁਤਾਬਿਕ ਕਾਰਵਾਈ ਕੀਤੇ ਇਥੇ ਇਹ ਜਿੱਦਾਂ ਰੋਰੋਂ ਇਹ ਸਹਿਰ ਦੀ ਬੜੀ ਘਣੀ ਆਬਾਦੀ ਆ ਜੀ ਜਿੱਥੇ ਦਿਨ ਦੁਪਹਿਰੇ ਚੋਰੀ ਹੋ ਗਈ ਹੈ ਕਿ ਕੋਈ ਸੇਫ ਹੈਗਾ ਇੱਥੇ ਧਾਰਿਆ ਜੀ ਇਹ ਤੁਹਾਨੂੰ ਇਹ ਭਾਈ ਜੀ ਕਿਹਾ ਵੀ ਪਹਰੇ ਨੂੰ ਇਹੋ ਹੀ ਰਿਕਵੈਸਟ ਕਰਨਾ ਚਾਹੁੰਦਾ ਹਾਂ ਕਿ ਆਪਣੇ ਘਰਾਂ ਕੇ ਅੰਦਰ ਲੋਕ ਇਹ ਕੈਮਰਾ ਵੇਰ ਮਗਰਾਂ ਦੇ ਨਾਲ ਲਗਾ ਦੇ ਤਾ ਕਿ ਜਦੋਂ ਪਾਣੀ ਲੱਗ ਜਾਵੇ ਘਰ ਆ ਜਾਵੇ ਕਿਉਂਕਿ ਮੌਸਮ ਕਰਾਉ ਦੀ ਬਰਸਾਤ ਦਾ ਮਜ਼ੇ ਨਹੀਂ ਕੇਨੇ ਚਾਹੇ ਤਾਂ ਤਨਾ ਬਾਹਰ ਲੱਗਾ ਜੇ ਤਨਾ ਬਾਹਰ ਲੱਗੇ ਕਰਕੇ ਉਹ ਤਾਰਾ ਹੋਰ ਕਿੰਨੇ ਨੁਕਸਾਨ ਦਾ ਪਾ ਦੇ ਕਿੰਨਾ ਕੁ ਨੁਕਸਾਨ ਦਦੇ ਹੋ ਜਾ ਕਿ ਦੱਸ ਜੇ ਕੱਚੀ ਜਹਾੜਦੀ ਐ ਸੇ ਕੱਚੀ ਧੀ ਰਹਦੀ ਥੋੜੇ ਛੋੜੇ